Nabha ਵਿੱਚ Akali Dal ਦਿਹਾਤੀ ਪ੍ਰਧਾਨ ਬੇਅੰਤ ਕੌਰ ਨੂੰ ਇਨਸਾਫ ਲੈਣ ਲਈ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਨੇ। ਦਰਅਸਲ ਜ਼ਮੀਨ ਸੌਦੇ ਨੂੰ ਲੈ ਕੇ ਇੱਕ ਮਹਿਲਾ ਨੇ ਪ੍ਰਸ਼ਾਸਨ ਅਤੇ ਕੁਝ ਵਿਅਕਤੀਆਂ ਦੇ ਸ਼ਹਿ ਤੇ ਧੱਕੇਸ਼ਾਹੀ ਦੇ ਦੋਸ਼ ਲਗਾਏ ਨੇ। ਮਹਿਲਾ ਬੇਅੰਤ ਕੌਰ ਮੁਤਾਬਕ ਸਾਲ 2015 ਨੂੰ ਪਿੰਡ ਦੇ ਹੀ ਦਰਸ਼ਨ ਸਿੰਘ ਨੇ ਉਸ ਨੂੰ ਕਰੀਬ 3.5 ਏਕੜ ਜ਼ਮੀਨ ਵਿਖਾਈ ਅਤੇ ਜ਼ਮੀਨ ਦਾ ਸੌਦਾ ਤੈਅ ਕਰਕੇ ਦੋ ਵਾਰ ਕੁੱਲ 1 ਕਰੋੜ 5 ਲੱਖ ਰੁਪਏ ਦਾ ਬਿਆਨਾ ਵੀ ਲਿਖਤ ਕਰ ਲਿਆ। ਪਰ ਕੁਝ ਸਮੇਂ ਬਾਅਦ ਹੀ ਉਸ ਨੂੰ ਪਤਾ ਲੱਗਿਆ ਕਿ ਜ਼ਮੀਨ ਬਾਰੇ ਦਰਸ਼ਨ ਸਿੰਘ ਨੇ ਉਸ ਦੇ ਨਾਲ ਧੋਖਾਧੜੀ ਕਰਦੇ ਹੋਏ ਸੰਦੀਪ ਸਿੰਘ ਨਾਮ ਦੇ ਵਿਅਕਤੀ ਨਾਲ ਵੀ ਬਿਆਨਾ ਕਰ ਲਿਆ। ਬੇਅੰਤ ਕੌਰ ਮੁਤਾਬਕ ਉਹ Akali Dal ਪਾਰਟੀ ਦੀ ਦਿਹਾਤੀ ਪ੍ਰਧਾਨ ਹੈ ਅਤੇ ਇਸ ਧੋਖਾਧੜੀ ਨੂੰ ਲੈ ਕੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਸੀ। ਉਸ ਦੀ ਸ਼ਿਕਾਇਤ ਤੇ ਮਾਮਲਾ ਵੀ ਦਰਜ ਹੋਇਆ, ਪਰ ਮੁਕੱਦਮੇ ਸੰਬੰਧੀ ਵਿਰੋਧੀ ਧਿਰ ਨੇ ਅਦਾਲਤ 'ਚ ਕੇਸ ਕਰ ਦਿੱਤਾ, ਜਿਸ ਤੋਂ ਬਾਅਦ ਉਹ ਇਨਸਾਫ ਲਈ ਸਰਕਾਰ ਅਤੇ ਨੇਤਾਵਾਂ ਕੋਲ ਪਹੁੰਚ ਚੁੱਕੀ ਹੈ, ਪਰ ਕੋਈ ਵੀ ਉਸ ਦੇ ਨਾਲ ਇਨਸਾਫ ਨਹੀਂ ਕਰ ਰਿਹਾ।
ਮੇਰੇ ਦੋਦੇ ਪਿੰਡ ਦੇ ਹੀ ਦਰਸ਼ਨ ਸਿੰਘ ਪੁੱਤਰ ਨਿਰੰਜਨ ਸਿੰਘ ਨਾਲ ਇਹ ਜ਼ਮੀਨ ਦਾ ਬਿਆਨਾ ਹੋਇਆ ਸੀਗਾ। ਉਹਨੇ ਮੇਰੇ ਨਾਲ ਦੋ ਬਿਆਨੇ ਕਰੇ ਸੀਗੇ, ਪਹਿਲਾਂ 29 ਕਨਾਲ ਕੁਛ ਮਰਲੇ ਦਾ, ਜਿਹੜੇ ਕਿ ਉਹਨਾਂ ਨੇ ਅੱਗੇ ਕਿਸੇ ਹੋਰ ਨੂੰ ਵੇਚਤੀ, ਅਤੇ ਬਾਅਦ ਵਿੱਚ ਮੈਂ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਕਰੀ ਅਤੇ ਫਿਰ ਇਹਨੇ ਮੈਨੂੰ 38 ਕਨਾਲ ਕੁਛ ਮਰਲੇ ਜ਼ਮੀਨ ਹੋਰ ਦੇ ਦਿੱਤੀ। ਉਹਦੇ ਤਾਬੇ ਨੇ ਮੇਰੇ ਕੋਲੋਂ 1 ਕਰੋੜ 5 ਲੱਖ ਰੁਪਏ ਲੈ ਲਏ ਅਤੇ ਫਿਰ ਇਹਨੇ ਜੱਜ ਦੇ ਜਾ ਕੇ ਬਿਆਨ ਦੇ ਕੇ ਮੇਰੇ ਹੱਕ ਦੇ ਵਿੱਚ ਸਾਰਾ ਕੁਛ ਇਹ ਮੰਨ ਗਿਆ ਵੀ ਪੈਸੇ ਵੀ ਮੈਂ ਲਏ ਨੇ ਅਤੇ ਮੇਰੇ ਬਿਆਨੇ ਵੀ ਕਰੇ ਵੇ ਨੇ ਇਹਨਾਂ ਨਾਲ, ਵੀ ਇਹਨਾਂ ਤੋਂ ਬਿਨਾਂ ਵੀ ਮੈਂ ਕੋਈ ਵੀ ਕਿਸੇ ਨਾਲ ਲੈਣ ਦੇਣ ਨਹੀਂ ਕੀਤਾ ਅਤੇ ਨਾ ਹੀ ਮੈਂ ਕੋਈ ਵੀ ਕਿਸੇ ਤਰ੍ਹਾਂ ਦੇ ਗਹਿਣੇ ਬੈਜ ਜਾਂ ਤਬਦੀਲ ਕਰੂੰਗਾ ਇਹਨੂੰ। ਅਤੇ ਸਾਰਾ ਕੁਛ ਹੋਣ ਤੋਂ ਬਾਅਦ ਜੀ ਇਹਨੇ 1.5 ਸਾਲ ਬਾਅਦ ਸੰਦੀਪ ਸਿੰਘ ਗੰਡਾ ਇੱਕ ਵਕੀਲ ਹੈ ਜੀ ਆਪਣੇ, ਅਤੇ ਇਹ ਆਪਸ ਵਿੱਚ ਦਰਸ਼ਨ ਸਿੰਘ ਅਤੇ ਸੰਦੀਪ ਸਿੰਘ ਗੰਡਾ ਵਗੈਰਾ ਉਹਨਾਂ ਰਿਸ਼ਤੇਦਾਰ ਨੇ, ਮਾਮੇ ਭੂਆ ਦੇ ਮੁੰਡੇ ਨੇ, ਇਹਨਾਂ ਨੇ ਜੀ ਇੱਕ ਜਾਅਲੀ ਅਤੇ ਫਰਜ਼ੀ ਬਿਆਨਾ 2016 ਦੇ ਵਿੱਚ ਤਿਆਰ ਕਰ ਲਿਆ। ਅਤੇ ਉਹ ਕਰਨ ਤੋਂ ਬਾਅਦ ਇਹਨਾਂ ਨੇ ਜੀ 1.5 ਸਾਲ ਦੀ ਉਹਦੀ ਮਨਿਆਦ ਰੱਖੀ ਅਤੇ ਇਹਨਾਂ ਨੇ ਕੋਰਟ ਦੇ ਵਿੱਚ ਆ ਕੇ ਕੇਸ ਪਾ ਕੇ ਮੇਰਾ ਹੱਕ ਮਾਰਨ ਦੀ ਕੋਸ਼ਿਸ਼ ਕੀਤੀ। ਅਤੇ ਉਸ ਤੋਂ ਬਾਅਦ ਜੀ ਹੁਣ ਆਪਣਾ ਮੇਰਾ SDM ਸਾਹਿਬ ਦੇ ਕੇਸ ਪਾਇਆ ਹੋਇਆ ਸੀਗਾ ਜੀ 145 ਲਵਾਉਣ ਵਾਸਤੇ, ਕਿਉਂਕਿ ਇਹਨਾਂ ਨੇ ਕੁਛ ਟਾਈਮ ਪਹਿਲਾਂ ਤਹਿਸੀਲਦਾਰ ਆਪਣੇ ਆਪਣੇ ਤਹਿਸੀਲਦਾਰ ਸਾਹਿਬ ਨਾਲ ਰਲ ਕੇ ਅਤੇ ਗਦਾਵਰੀਆਂ ਦਰੁਸਤ ਕਰਾ ਲਈਆਂ ਜੀ, ਜਦੋਂ ਕਿ ਕੋਰਟ ਕੇਸ ਚੱਲਦਾ ਸੀ। ਮੇਰੇ ਬਕਾਇਦਾ ਮਾਲ ਰਿਕਾਰਡ ਦੀ ਸਟੇਅ ਦੇ ਉੱਪਰ ਵੀ ਮੇਰਾ ਉਹ ਚੜ੍ਹਿਆ ਹੋਇਆ ਸੀਗਾ ਜੀ, ਸਾਰਾ ਰਿਕਾਰਡ ਚੜ੍ਹਿਆ ਹੋਇਆ ਸੀ, ਮੀਨਾਕਸ਼ੀ ਗੁਪਤਾ ਦੀ ਜੱਜ ਸਾਹਿਬ ਦੀ ਸਟੇਅ ਲੱਗੀ ਵੀ ਸੀਗੀ। ਅਤੇ ਨਾਲੇ ਤਾਂ ਮੇਰੇ ਨਾਲ ਜੀ ਪਟਵਾਰੀ ਸਾਹਿਬ ਨੇ, ਆਪਣੇ ਤਹਿਸੀਲਦਾਰ ਸਾਹਿਬ ਨੇ, ਪ੍ਰਸ਼ਾਸਨ ਨੇ, ਸਭ ਨੇ ਮੇਰੇ ਨਾਲ ਧੱਕਾ ਕੀਤਾ। ਸਾਰੀ ਲੱਗੀ ਸਟੇਅ ਦੇ ਵਿੱਚ ਉਹਨਾਂ ਨੇ ਗਦਾਵਰੀਆਂ ਦਰੁਸਤ ਕਰਕੇ ਇਹਨਾਂ ਨੂੰ ਮਾਲਕੀ ਦਾ ਅਧਿਕਾਰ ਦਿੱਤਾ ਅਤੇ ਉਸ ਮਾਲਕੀ ਦੇ ਤਾਬੇ ਚੱਲਦੇ ਹੋਏ ਜੀ ਹਾਈ ਕੋਰਟ ਦੇ ਬੰਨਿਓ ਇੱਕ ਸਟੇਅ ਜਾਰੀ ਹੋਈ ਹੈ ਜੀ, ਠੀਕ ਹੈ ਜੀ, ਇਹ ਵਾਲੀ ਜੀ। ਅਤੇ ਇਹ ਸਟੇਅ ਦੇ ਤਾਬੇ ਜੀ ਹੁਣ ਮੈਂ ਆਪਣੇ ਪੁਲਿਸ ਪ੍ਰਸ਼ਾਸਨ ਦੇ ਕੋਲੇ ਸ਼ਿਕਾਇਤ ਕੀਤੀ ਹੈ ਵੀ ਸਟੇਟਸ ਕੋ ਹੋਈ ਵੀ ਹੈ ਜੀ, ਠੀਕ ਹੈ, ਵੀ ਉਸ ਜਗ੍ਹਾ ਦੇ ਉੱਤੇ ਬਾਕੀ 145 ਦੀ ਮੇਰੀ ਕਾਰਵਾਈ ਪਾਈ ਵੀ ਹੈ, ਜਿਹੜੀ ਕਿ ਵਿਚਾਰ ਅਧੀਨ ਚੱਲ ਰਹੀ ਹੈ, ਵੀ ਮੇਰੇ ਨਾਲ ਧੱਕਾ ਹੋ ਰਿਹਾ, ਵੀ ਇਸ ਫਸਲ ਨੂੰ ਕੋਈ ਵੀ ਵੱਢ ਨਾ ਸਕੇ। ਹਾਈ ਕੋਰਟ ਦੇ ਸਪੈਸ਼ਲ ਜੀ ਆਰਡਰ ਨੇ ਆਏ ਹੋਏ ਨੇ ਮੇਰੇ ਕੋਲ ਅਤੇ 3 ਮਹੀਨਿਆਂ ਦੀ ਡੇਟ ਆ ਸਾਡੀ, ਪਰ ਫੇਰ ਵੀ ਨਾ ਮੇਰੀ ਪ੍ਰਸ਼ਾਸਨ ਨੇ ਕਿਸੇ ਨੇ ਮੇਰੀ ਸੁਣਵਾਈ ਨਹੀਂ ਹੋਣ ਦਿੱਤੀ। ਅਤੇ ਆਪਣੇ ਇੱਕ ਵਕੀਲ ਸਾਹਿਬ ਨੇ, ਮੋਂਗੋ ਸਾਹਿਬ, ਉਹਨਾਂ ਨੇ ਜਾ ਕੇ ਆਪਣੇ ਪ੍ਰਸ਼ਾਸਨ ਨੂੰ, ਤਹਿਸੀਲਦਾਰ ਸਾਹਿਬ ਨੂੰ ਤੇ SDM ਸਾਹਿਬ ਨੂੰ ਤੇ ਬਾਕੀ ਆਪਣੇ DSP ਸਾਹਿਬ ਨੂੰ ਕਾਰਵਾਈ ਕਰਨ ਤੋਂ ਜੀ ਰੋਕ ਰਹੇ ਨੇ, ਪੂਰਾ ਪ੍ਰੈਸ਼ਰ ਪਾ ਰਹੇ ਨੇ।
ਹਾਲਾਂਕਿ ਇਸ ਸੰਬੰਧੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਜਿਸ ਵਿੱਚ ਮੰਤਰੀ Sadhu Singh Dharamsot ਨੇ ਸੰਬੰਧਿਤ ਅਫਸਰ ਨੂੰ ਫੋਨ ਕਰਕੇ ਦੋਵਾਂ ਧਿਰਾਂ ਦੇ ਝਗੜੇ ਵਾਲੀ ਜ਼ਮੀਨ ਦੀ ਕਣਕ ਅਦਾਲਤੀ ਹੁਕਮਾਂ ਤੱਕ ਕਿਸੇ ਨੂੰ ਨਾ ਵੱਢਣ ਦੇ ਹੁਕਮ ਦਿੱਤੇ ਸਨ। ਬੇਅੰਤ ਕੌਰ ਨੇ ਦੋਸ਼ ਲਗਾਇਆ ਕਿ Nabha ਤੋਂ ਬਾਰ ਐਸੋਸੀਏਸ਼ਨ ਪ੍ਰਧਾਨ ਗਿਆਨ ਸਿੰਘ ਮੁੰਗੋ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਕਾਰਵਾਈ ਕਰਨ ਦਾ ਦਬਾਅ ਪਾ ਰਹੇ ਨੇ।
ਕਿਸੇ ਨੂੰ ਨਹੀਂ ਵੱਢਣ ਦੇਣੀ। ਆਪਾਂ ਉੱਤੇ ਉਹਨੂੰ 45 ਲਾਉਣ ਨੂੰ ਕਿਹਾ ਦੋ ਬੰਦਿਆਂ ਨੇ। ਹਾਂ, ਕੋਈ ਵੀ ਨਹੀਂ ਵੱਢੇਗਾ, ਬਸ ਬਸ।
ਮੁੰਗੋ ਸਾਹਿਬ ਨੇ ਇੱਕ ਨਾਲ ਬੈਠੇ।
ਤੁਸੀਂ ਛੱਡ ਯਾਰ ਮੁੰਗੋ ਸਾਹਿਬ ਨੂੰ, ਮੈਂ ਉਹਨੂੰ ਕਹਿ ਰਿਹਾ ਮੁੰਗੋ ਸਾਹਿਬ ਮੇਰਾ ਕਾਹਦਾ ਸਾਹਿਬ ਆ? ਠੀਕ ਹੈ ਜੀ, ਸਾਹਿਬ ਕਹੀ ਜਾਂਦੇ ਮੁੰਗੋ ਸਾਹਿਬ।
ਨਹੀਂ ਸਰ, ਉਹ ਤਾਂ ਕਾਰਵਾਈ ਕਰ
ਬਾਏ ਮੁੰਗੋ ਸਾਹਿਬ।
ਹੈ ਸਰ, ਉਹ ਤਾਂ ਕਰ ਰਹੀ ਸੀ ਕਾਰਵਾਈ, ਇਹਨਾਂ ਨੇ ਆਪਣਾ ਉੱਥੋਂ ਫੋਨ ਕਰਾ ਕੇ DSP ਸਾਹਿਬ ਤੋਂ ਰਖਾ।
ਕਿਸੇ ਨੂੰ ਨਹੀਂ ਵੱਢਿਆ ਜਾਏ।
ਠੀਕ ਹੈ ਜੀ।
ਉਹਨੂੰ ਸਾਹਿਬ ਕਹੀ ਜਾਂਦੇ ਸਾਡੇ ਸਾਹਮਣੇ, ਤੁਸੀਂ ਤੁਹਾਡਾ ਕੰਮ ਕੌਣ ਕਰਾਏਗਾ?
ਨਹੀਂ, ਅਸੀਂ ਤਾਂ ਕਹਿੰਦੇ ਨਹੀਂ, ਅਸੀਂ
ਮੁੰਗੋ ਸਾਹਿਬ, ਮੁੰਗੋ ਸਾਹਿਬ, ਕੌਣ ਮੁੰਗੋ ਸਾਹਿਬ?
ਉਹੀ ਵੀਰ ਜੀ ਟਿੱਕਾ ਲਾਈ ਜਾਂਦਾ ਹੁਣ ਉਹਨਾਂ ਨੇ ਕਿਹਾ।
ਉਹ ਬੀਬੀ ਉਹ ਕੋਈ ਨਾ, ਚੁੱਪ ਕਰ ਜਾਓ। ਸਾਹਿਬ ਦੱਸੋ ਕਿਹੜਾ ਸਾਹਿਬ?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ, ਪਿੰਡ ਮੇਰਾ ਦੁੱਧ ਹੈ ਜੀ। ਮੇਰੀ ਵਾਈਫ ਸਰਪੰਚ ਹੈ ਜੀ। ਇਹਨਾਂ ਨਾਲ ਬਹੁਤ ਧੱਕਾ ਹੋ ਰਿਹਾ ਜੀ।
ਕਿਉਂ ਸੁਣਵਾਈ ਕਿਉਂ ਨਹੀਂ ਹੋ ਰਹੀ?
ਸੁਣਵਾਈ ਦਾ ਕੋਈ ਪਤਾ ਨਹੀਂ ਲੱਗ ਰਿਹਾ ਜੀ। ਕੋਈ ਵਕੀਲ ਕਹਿੰਦੇ ਨੇ ਮੋਂਗੋ ਵੀ ਉਹੀ ਰੋੜਾ ਵੜ ਰਿਹਾ ਹਰੇਕ ਗੱਲ 'ਚ ਇਹਨਾਂ ਦੀ 'ਚ।
ਕੀ ਤੁਹਾਡੀ ਕੀ ਮੰਗ ਹੈ? ਜੇ ਇਹਨਾਂ ਤੋਂ ਬਿਆਨਾ ਹੋਇਆ ਜਾਂ ਨਹੀਂ ਹੋਇਆ ਇਹਨਾਂ ਦਾ?
ਬਿਆਨਾ ਹੋਇਆ ਜੀ।
ਕਿੰਨਾ ਪੈਸਾ ਦਿੱਤਾ ਗਿਆ?
1 ਕਰੋੜ 5 ਲੱਖ ਰੁਪਏ ਜੀ।
ਤੇ ਹੁਣ ਕੀ ਚਾਹੁੰਦੇ ਤੁਸੀਂ?
ਇਹਨਾਂ ਨੂੰ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ ਜੀ।
ਇਸ ਮਾਮਲੇ ਤੇ ਵਿਰੋਧੀ ਧਿਰ ਨੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਕੇ ਖੁਦ ਨਾਲ ਹੀ ਧੋਖਾਧੜੀ ਹੋਣ ਦੀ ਗੱਲ ਕਹੀ ਹੈ।
30 ਕਨਾਲ ਦਾ ਰੌਲਾ ਚੱਲਦਾ ਕੋਰਟ ਦੇ ਵਿੱਚ। ਕੋਰਟ ਵੱਲੋਂ ਸਾਨੂੰ ਸਟੇ ਮਿਲੀ ਹੋਈ ਆ ਪੋਜੈਸ਼ਨ ਦੀ ਇਹਨਾਂ ਦੇ ਖਿਲਾਫ, ਬੇਅੰਤ ਕੌਰ ਦੇ। ਪਰ ਇਹ ਸਾਨੂੰ ਧਮਕੀਆਂ ਦੇ ਰਹੀ ਆ ਵੀ ਮੈਂ ਪ੍ਰਸ਼ਾਸਨ ਨਾਲ ਮਿਲ ਕੇ, Sadhu Singh Dharamsot ਦੇ ਨਾਲ ਮਿਲ ਕੇ, ਕਹਿੰਦੀ ਸਾਡੀ ਵਧੀਆ ਬਣਦੀ ਹੋਈ ਆ ਵੀ ਤੁਹਾਨੂੰ ਤੋਂ ਕੱਢ ਕੇ ਦਿਖਾਵਾਂਗੇ, ਕਹਿੰਦੇ ਤੁਹਾਨੂੰ ਅਸੀਂ ਆਪਣੀ ਜ਼ਮੀਨ ਨਹੀਂ ਵਾਹੁਣ ਉਹ ਵੱਢਣ ਦਿੰਦੇ ਕਣਕ।
ਕੀ ਤੁਹਾਡਾ ਵੀ ਕੋਈ ਬਿਆਨਾ ਹੋਇਆ ਜਾਂ ਉਹਦਾ ਬਿਆਨਾ ਹੋਇਆ ਹੋਇਆ?
ਬੇਅੰਤ ਕੌਰ ਦਾ ਨਹੀਂ ਕੋਈ ਬਿਆਨਾ ਹੋਇਆ, ਸਾਡਾ ਬਿਆਨਾ ਹੋਇਆ। ਇਹਨਾਂ ਦਾ ਦਰਸ਼ਨ ਨਾਲ ਮਿਲ ਕੇ ਝੂਠਾ ਬਿਆਨਾ ਬਣਾਇਆ।
ਬਹਰਹਾਲ ਇਸ ਮਾਮਲੇ ਵਿੱਚ ਦੋਨੇ ਹੀ ਧਿਰਾਂ ਇੱਕ ਦੂਸਰੇ ਤੇ ਇਲਜ਼ਾਮ ਲਗਾ ਰਹੀਆਂ ਨੇ। ਦੇਖਣਾ ਇਹ ਹੋਵੇਗਾ ਕਿ ਕੋਰਟ ਦਾ ਇਸ ਮਾਮਲੇ ਵਿੱਚ ਕੀ ਫੈਸਲਾ ਆਉਂਦਾ ਹੈ। Nabha ਤੋਂ ਹਰਸਿਮਰਤ ਸਿੰਘ ਮਾਨ ਦੀ report, Daily Post Punjabi.
Canada student visa ਤੇ ਜਾਣ ਵਾਲਿਆਂ ਲਈ ਹੁਣ ਖਾਸ ਖੁਸ਼ਖਬਰੀ, GIC ਦੀ ਫੀਸ ਨਹੀਂ ਵੱਧ ਰਹੀ। ਇਫੈਕਟਿਵ 1 ਅਪ੍ਰੈਲ ਤੋਂ GIC ਦੀ ਫੀਸ 10,200 ਹੀ ਰਹੇਗੀ। ਸੋ ਜੇ ਤੁਸੀਂ ਸਪਟੈਂਬਰ ਜਾਂ ਜਨਵਰੀ ਸੈਸ਼ਨ ਲਈ ਕੈਨੇਡਾ ਸਟੂਡੈਂਟ ਵੀਜ਼ੇ ਤੇ ਜਾਣਾ ਚਾਹੁੰਦੇ ਹੋ ਤੇ ਅੱਜ ਹੀ ਕਾਲ ਕਰੋ 92563 92563।